ਸਾਰੇ ਬੰਦੇ ਇੱਥੋਂ ਫੜੇ ਨੇ ਮਨਵਾਲ ਤੋਂ ਤੇ ਇਹਨਾਂ ਖੋਹ ਕਰਨ ਦੇ ਚੱਕਰਾਂ ਵਿੱਚ ਸੀ। ਇਹਨਾਂ ਕੋਲ ਫੋਇਲ ਪੇਪਰ ਵੀ ਫੜਿਆ ਗਿਆ।
ਨਹੀਂ ਯਾਰ।
ਉਹ ਉਹ ਕਿੱਥੋਂ ਦਾ ਹੈਗਾ ਬਈ ਤੂੰ? ਕੀ ਨਾਂ ਤੇਰਾ?
ਬਾਗਲੀ।
ਹੈਂ?
ਬਾਗਲੀ।
ਕਿੱਥੇ ਦਾ ਰਹਿਣ ਵਾਲਾ?
ਬਾਗਲੀ।
ਖੱਡੀ ਵਾਲੇ।
ਹੈਂ?
ਖਾਨਪੁਰ ਚੌਂਕ ਖੱਡੀ ਵਾਲਾ।
ਕੀ ਕਰੇ ਕਰਦਾ ਸੀ ਇੱਥੇ?
ਕੰਮ ਕਰ ਇਥੇ ਘਰ।
ਇਹ ਬੰਦਿਆਂ ਦੇ ਮਗਰ ਕਿਉਂ ਦੌੜਿਆ ਤੂੰ?
ਬੰਦੇ ਦੇ ਮਗਰ।
ਪਿਓ ਦਾ, ਤੇਰੇ ਪਿਓ ਦਾ ਕੀ ਨਾਂ ਆ?
ਮੱਖਣ ਦੀ।
ਮੱਖਣ ਦੀਨ। ਰਹਿਣ ਵਾਲਾ ਕਿੱਥੋਂ ਦਾ?
ਇਹ ਖੱਡ ਵਾਲਾ।
ਤੇ ਬੰਦੇ ਮਗਰ ਕਿਉਂ ਦੌੜਿਆ ਸਾਡੇ ਤੂੰ?
ਬੰਦਿਆਂ ਦੇ ਮਗਰ ਕਿਉਂ ਦੌੜਿਆ?
ਇਹ ਦੱਸ, ਦੱਸ, ਨਹੀਂ ਤਾਂ ਪੈਂਡਾ ਵਰਨਾ ਹੈ। ਸਿੱਧਾ ਸੱਚ ਬੋਲ ਦੇ, ਫਿਰ ਬਚੀ
ਥੱਲੇ ਕਰ ਨਾ, ਰੁਕ ਜਾ, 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 ਰੁਕ ਜਾ। ਤੇਰਾ ਕੀ ਨਾਂ ਆ ਓਏ? ਕੀ ਨਾਂ ਆ, ਬੋਲ। ਕੀ ਨਾਂ ਤੇਰਾ?
ਸੰਨੀ ਨਾਂ ਮੇਰਾ।
ਸੰਨੀ ਹੈਂ? ਕੀ ਪੂਰਾ ਨਾਂ ਕੀ ਹੈ ਤੇਰਾ? ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਉਹ ਤੇਰਾ ਨਾਂ ਕੀ ਆ ਬਈ? ਨਾਂ ਕੀ ਆ? ਇਹ ਬੰਦੇ ਫੜੇ ਗਏ ਨੇ ਜੀ ਮਨਵਾਲ ਤੋਂ। ਇਹ ਖੋਹ ਕਰਨ ਦੇ ਚੱਕਰਾਂ ਵਿੱਚ ਫੜੇ ਗਏ ਨੇ, ਪਿੰਡ ਵਾਲਿਆਂ ਨੇ ਇਹਨਾਂ ਨੂੰ ਫੜ ਲਿਆ। ਤੇ ਕਿੱਥੇ ਦਾ, ਕੀ ਨਾਂ ਓਏ ਤੇਰਾ?
ਨਾ ਦੱਸ ਨਹੀਂ।
ਬੋਲ।
ਸੰਨੀ, ਸੰਨੀ ਨਾਮ ਹੈ ਮੇਰਾ।
ਹੈਂ?
ਸੰਨੀ।
ਅਸਲੀ ਨਾਂ ਬੋਲ।
ਪੂਰਾ ਨਾਂ ਬੋਲ।
ਉਰਦੂ ਚ।
ਮੁਸਤਫਾ।
ਮੁਸਤਫਾ ਹੈ। ਕਿੱਥੋਂ ਦਾ ਤੂੰ ਰਹਿਣ ਵਾਲਾ? ਕਿੱਥੋਂ ਦਾ, ਕਿੱਥੋਂ ਦਾ, ਕਿੱਥੋਂ ਦਾ ਰਹਿਣ ਵਾਲਾ ਤੂੰ?
ਮੈਂ ਪੰਜਾਬ ਦਾ ਰਹਿਣ ਵਾਲਾ। ਮੈਂ ਪਹਿਲੇ ਇੱਧਰ ਰਹਿੰਦੀ ਸੀ, ਜਿੰਦਰਾ ਹੀ ਰਹਿੰਦੇ ਸੀ ਪਹਿਲੇ, ਹੁਣ ਇੱਧਰ ਪੈਲੀ ਲੈ ਲਈ ਹੈ।
ਮੈਨੂੰ ਫੋਨ ਆਇਆ ਸੀਗਾ ਤੇ ਕਿ ਇੱਥੇ ਅਸੀਂ ਕੁਝ ਬੰਦੇ ਮਨਵਾਲ ਰੋਡ ਦੇ ਉੱਪਰ ਖੋਹ ਕਰਨ ਨੂੰ ਪਏ ਆ।
ਕਿਹਦਾ ਫੋਨ ਆਇਆ ਤੁਹਾਨੂੰ?
ਫੜ ਲਏ ਆ। ਮੈਨੂੰ ਵਿੱਕੀ ਪੁਰੀ ਜੀ ਦਾ ਫੋਨ ਆਇਆ ਸੀਗਾ।
ਹਾਂਜੀ।
ਤੇ ਮੈਂ ਕਿਹਾ ਚਲੋ ਆ ਜਾਂਦੇ ਆ। ਫਿਰ ਆ ਕੇ ਮੈਂ ਦੇਖਿਆ ਇੱਥੇ ਕਾਫੀ ਬੰਦੇ ਇਕੱਠੇ ਹੋਏ ਦੇ ਆ ਤੇ ਉਹਨਾਂ ਨੇ ਦੋ ਬੰਦੇ ਫੜੇ ਦੇ ਆ। ਮ- ਦੇਖਣ ਨੂੰ ਤੇ ਗੁੱਜਰ ਹੀ ਲੱਗ ਰਹੇ ਆ ਬੰਦੇ।
ਹਾਂਜੀ ਹਾਂਜੀ।
ਤੇ ਨਸ਼ਾ ਨੁਸ਼ਾ ਲੱਗਦਾ ਉਹਨਾਂ ਨੇ ਕੀਤੇ ਦਾ। ਤੇ ਜਿਨ੍ਹਾਂ ਨੂੰ ਉਹ ਖੋਹ ਕਰਨ ਨੂੰ ਪਏ ਸੀ, ਉਹ ਵੀ ਮੁੰਡੇ ਇੱਥੇ ਹੀ ਆ।
ਉਹ ਕੌਣ ਨੇ?
ਉਹ ਵੀ ਮਨਵਾਲ ਦੇ ਹੀ ਨੇ ਮੁੰਡੇ ਇਹ।
ਕੌਣ?
ਨਾਲ ਹੀ ਖੜੇ ਨੇ।
ਹਾਂਜੀ, ਅ, ਤੁਹਾਡੀ
ਮੈਂ ਜੀ ਆ ਰਿਹਾ ਸੀ, ਮੈਂ ਚੱਲਿਆ ਕਿ ਮੈਂ ਦੁੱਧ ਦੇ ਕੇ ਆਇਆ ਸੀ।
ਹਾਂਜੀ।
ਤੇ ਮੈਂ ਜਾ ਰਿਹਾ ਸੀ ਆਪਣੇ ਮੁੰਡੇ ਨੂੰ ਖਵਾਉਣ ਪਿਆਉਣ ਨੂੰ ਕਿ ਚਲੋ ਬਰਗਰ ਖਾਂਦੇ ਆ।
ਹਾਂਜੀ।
ਤੇ ਮੈਂ ਆਪਣੇ ਰਾਹ ਜਾ ਰਿਹਾ ਸੀ ਤੇ ਮੈਨੂੰ ਬੰਦੇ ਅੱਗੋਂ ਹੱਥ ਪੈ ਗਏ।
ਹਾਂਜੀ।
ਤੇ ਮੈਂ ਤੁਹਾਡੀ ਗੱਡੀ, ਪੁਲਿਸ ਸਾਹਿਬ ਦੀ ਗੱਡੀ ਵੇਖੀ ਤੇ ਮੈਂ ਉਹਨੂੰ ਹੱਥ ਦਿੱਤਾ ਕਿ ਮੈਨੂੰ ਬਚਾਓ, ਇਹ ਮੈਂ ਥੋੜਾ ਜਿਹਾ ਮੈਨੂੰ ਅੱਗੇ ਪਾਸ ਕਰ ਦਿਓ ਥੋੜਾ ਜਿਹਾ।
ਅੱਛਾ ਜੀ।
ਇਹਦੇ ਥਰੂ ਮੈਂ ਪੁੱਜਿਆ ਤੇ ਅੱਜ।
ਫਿਰ ਬੰਦੇ ਫੜ ਲਏ ਤੁਸੀਂ?
ਹਾਂਜੀ, ਬੰਦੇ ਫੜ ਲਏ ਜੀ।
ਠੀਕ ਹੈ ਜੀ, ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਫਿਰ ਸਰਪੰਚ ਸਾਹਿਬ ਇਸ ਮਾਮਲੇ ਦੇ ਵਿੱਚ?
ਅਸੀਂ ਸ਼ਾਹਪੁਰਕੰਡੀ ਪੁਲਿਸ ਸਟੇਸ਼ਨ ਫੋਨ ਕੀਤਾ ਐਸਐਚਓ ਸਾਹਿਬ ਨੂੰ।
ਆ ਰਹੇ ਨੇ?
ਹਾਂਜੀ ਹਾਂਜੀ, ਉਹ ਕਹਿ ਰਹੇ ਕਿ ਮੈਂ ਬੰ- ਜੋ ਵੀ ਡਿਊਟੀ ਅਫਸਰ ਹੈਗਾ ਮੌਕੇ ਤੇ, ਮੈਂ ਉਹਨੂੰ ਭੇਜ ਰਿਹਾ ਤੇ।